ਕਿੰਨੇ ਪਾਉਣੀਆਂ ਇਹ ਇੰਨੇ ਜੰਗਲੀ ਜਾਨੀ ਆ ਬਹੁਤ ਐਨੀ ਪਾਣੀ ਕਰ ਮਰ ਅੱਛਾ ਇੱਕ ਟੱਕੜੇ ਚ 5 ਐਮਐਲ ਪੈ ਜਾਂਦੀ ਐ ਹਰ ਰੋਜ਼ ਪਾਉਣੀਆਂ ਆ ਤੁਸੀ ਪਿਆਲੇ ਅੱਛਾ ਆਦੇ ਇੰਨਾ ਕਹਿੰਦੇ ਦੁੱਧ ਪੀਤਾ ਭਰੀ ਸੀ ਇਹ ਥੋੜਾ ਹੀ ਪੀਤਾ ਹਾਂ ਇਹ ਹੈਗਾ ਤੋਂ ਆਂ ਤੇ ਭੁੱਖ ਤੋਂ ਤਾਂ ਤੂੰ ਮਾਰਟੀਂ ਆ ਪਿੰਡ ਤਾਂ ਲੱਗ ਜਾਂਦਾ ਇਹ ਜਾਂਦਾ ਹੈ ਪਰ ਪਿੰਡ ਦਾ ਥੋੜਾ ਇਹ ਨਾ ਉਹ ਮੇਰੇ ਸਾਹਨੇ ਚੁੰਮ ਵੀ ਛੋਟੀ ਲੱਗਦੀ ਹੈ ਨਾ ਥਣੇ ਦੇ ਬਹੁਤ ਲੰਬੇ ਹੁੰਦੇ ਨੇ ਅਏ ਹੋ ਤਾਂ ਜੋ ਮੂਰੇ ਜਾਂਦਾ ਜਾਂਦਾ ਮੂਰੇ ਨੱਕ ਲੱਗਿਆ ਨਾ ਨੱਕ ਪੂਰਾ ਵੱਡ ਦਿੰਨੇ ਨਹੀਂ ਪਰਾਂ ਪਰਾਂ ਨੂੰ ਕਰਕੇ ਪਿਆਰਾ ਥੋੜਾ ਜਿਹਾ ਟਿੱਡਾ ਕਰਨਾ ਹੈ ਏ ਥੀ ਸੀ ਟਿੱਡੀ ਕਰਨਾ ਅੱਗੇ ਜੀਭ ਦੇ ਵਿੱਚ ਏ ਬਾਹਰ ਕਰ ਹਾਂ ਪਰਾਂ ਨੂੰ ਲੈ ਜਾ ਏ ਕਰਨਾ ਬਾਕੀ ਵੀ ਡਾਕਟਰ ਦੇ ਦੇਖ ਜੇ ਡਾਕਟਰ ਆਇਆ ਤਾਂ ਕੋਈ ਨਾ ਦੱਸਿਆ ਟਾਂ ਹੁਣ ਉਹਦਾ ਲੱਗਾ ਹਨਾ ਤੇ ਪੂਣ ਹਨਾ ਹਨਾ ਉਹਦੇ ਜੀਵ ਨੂੰ ਜਾਨਦੀ ਨਹੀਂ ਉਹਨਾਂ ਤੋਂ ਕਹਿੰਦੇ ਹੁੰਦੇ ਆ ਨਾ ਵੀ ਉਹ ਗੱਲ ਕਹਿੰਦੇ ਨੇ ਵੀ ਕੰਧ ਤੋਂ ਹੋਵੇ ਕੋਈ ਕੋਲੇ ਨਾ ਹੋਵੇ ਤਾਂ ਕੰਧ ਤੋਂ ਸਲਾਹ ਲੈ ਲੈ ਉਹ ਗੱਲ ਆ ਵੀ ਜੇ ਬੰਦਾ ਹੈਗਾ ਕੋਰੇ ਦੇ ਨਾ ਬੰਦੇ ਨੇ ਸਲਾਹ ਦੇ ਦਿੱਤੀ ਨਹੀਂ ਇਹਦਾ ਫਰਕ ਆ ਡਾਕਟਰ ਤੇ ਬਾਕੀ ਵੀ ਤੇਰਾ ਫੋਨ ਕੀਤੇ ਤੋਂ ਵਿਚਾਰਾ ਭੱਜ ਆਇਆ ਧੰਨਵਾਦ ਤੇਰਾ ਬਈ ਅਸੀਂ ਇਹ ਜੇ ਪੁੰਦੇ ਕੰਮ ਆਪਾਂ ਇਕੱਠੇ ਮਿਲ ਕੇ ਕਰਦੇ ਰਹੀਏ ਕਿੰਨੇ ਕੀਤੇ ਆ ਗਏ ਹਾਂ ਹਾਂ ਅੱਗੇ ਆਪਾਂ ਕਈ ਕਈ ਮਾਰੇ ਵੀ ਆਇਂਦਾ ਬਾਜਰੋ ਹੁਣ ਜਦੋਂ ਨਹੀਂ ਹੁਣ ਬਣਦੀ ਕਿਸੇ ਦੀ ਗੱਲ ਦੀ ਉਦੋਂ ਫਿਰ ਗੱਡੀ ਵੀ ਛਾੜਨਾ ਪੈਂਦਾ ਉਹ ਜਿਹੜੀ ਆਪਾਂ ਇੱਥੇ ਹੀ ਇੱਥੇ ਹੀ ਸੀਗੇ ਨਾ ਕਿੱਡੂ ਹਾਂ ਉਹ ਜਿਹਦੀਆਂ ਲੱਤਾਂ ਟੁੱਟੀਆਂ ਹੋਈਆਂ ਸੀ ਉਹ ਤਾਂ ਵੱਡੀਆਂ ਗੰਗੀਆਂ ਸੀ ਉਹਦੀਆਂ ਗਾਂਦ ਗੇ ਹਨਾ ਬਾਅਦ ਚ ਟੀਕੇ ਟੁਕੇ ਲਵਾ ਕੇ ਤੁਸੀਂ ਮੇਰੇ ਬਚ ਗਿਆ ਸੀ ਚੱਲ ਉਹ ਫਿਰ ਹੁਣ ਕੀ ਕਰੀਏ ਜਦੋਂ ਠੀਕ ਹੀ ਨਹੀਂ ਹੋਈ ਉਹ ਉਹ ਗੱਲ ਕੀ ਸੀ ਨਾ ਸਾਰੀ ਹਾਂ ਦੇ ਆਂ ਜਿਹੜੇ ਬੱਚੀ ਉਹ ਬੱਚੀ ਯਾਰ ਉਹ ਵੀ ਮਹੀਨਾ ਇਕ ਉਹ ਬੱਚੀ ਆ ਉਹਨੂੰ ਫ੍ਰੀਮ ਆ ਜਿਹਨੂੰ ਹੋਇਆ ਸੀ ਨਾ ਹਾਂ ਜਿਹੜਾ ਉਦੋਂ ਲਾ ਜਮਾ ਠੀਕ ਹੋ ਗਈ ਸੀ ਇੱਕ ਮਹੀਨਾ ਤੁਰੇ ਫਿਰਦੀ ਰਹੀ ਆਏ ਤੇ ਬਾਅਦ ਚ ਦਿਲ ਚੜਾਈ ਕਰ ਗਿਆ ਪੀਲਾ ਪੀਲਾ ਉਹ ਭੋਲੂ ਪੀਲਾ ਅਸੀਂ ਤਾਂ ਨਾਮ ਵੀ ਕਰਨ ਕਰਤਾ ਹੈ ਨਾ ਨਾਮ ਕਰਨ ਕੀਤਾ ਜੀ ਇਹਦਾ ਭੋਲੂ ਨਾਮ ਰੱਖਿਆ ਇਹ ਕਿੱਥੋਂ ਮਿਲਿਆ ਕਿੱਥੋਂ ਤੁਹਾਨੂੰ ਇਹ ਮਿਲ ਗਿਆ ਵਾ ਸਾਨੂੰ ਇੱਥੋਂ ਹੀ ਇਹ ਮਾਂ ਨੇ ਛੱਡ ਗਈ ਪੀਲਾ ਲੈ ਕੇ ਜਾਣਾ ਹੁੰਦਾ ਪੀਲਾ ਹਾਂ ਅੱਖ ਨਹੀਂ ਪੜਦਾ ਮੈਂ ਜਿਵੇਂ ਆਹ ਤੋਂ ਤੇੜੀ ਹੋਈ ਮਾੜੀ ਲੱਗਦੀ ਪਾਸੀ ਕਿਤੇ ਹੈ ਛੋੜੀ ਵੀ ਇਹਦੀ ਬੰਦਾ ਬਾਗੀ ਇਹਦੀ ਵੀ ਜੀ ਹੈ ਆਹਦੀ ਲੰਨਾ ਸੰਦਰਾ ਕਿੱਦਾਂ ਪੀਲਾ ਪੀਲਾ ਬੋਲੂ ਇਹਦੇ ਨਾਲ ਦਾ ਐਡਾ ਨਾ ਧਿਆੜਿਆ ਜਿੰਦੂ ਆਈ ਥੋੜੇ ਹਾਂ ਉਹ ਵੱਡਾ ਐਟ ਹਾਂ ਪੀਲਾ ਪੀਲਾ ਨਾ ਜਦ ਬੀਨੂ ਲੱਕੀ ਦਾ ਖਾਜ ਨਹੀਂ ਲੱਕੀ ਕੋਲੇ ਤਾਂ ਨਹੀਂ ਇਹ ਜਦੋਂ ਠੀਕ ਹੋ ਗਿਆ ਲੱਕੀ ਉਹਨੇ ਖਾਣ ਨਹੀਂ ਦੇਣਾ ਹਾਂਜੀ ਆ ਗਿਆ ਜੀ ਡਾਕਟਰ ਸੋਨਾ ਇਹ ਵੀ ਆਏ ਬਹੁਤ ਵਿਚਾਰਾ ਸੇਵਾ ਕਰਦਾ ਉਹਦਾਂ ਹੀ ਆ ਜਾਂਦਾ ਜਦੋਂ ਅਸੀਂ ਕੋਈ ਐ ਕੋਈ ਜਾਨਵਰ ਸਾਨੂੰ ਕੋਈ ਇਹੋ ਜਿਹਾ ਮਿਲਦਾ ਵਾ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਆ ਅਸੀਂ ਲੈ ਆਉਣੇ ਹੁੰਨੇ ਆ ਕੋਈ ਸਾਨੂੰ ਕੋਈ ਬੱਚੀ ਮਿਲ ਜੇ ਸਾਨੂੰ ਕੋਈ ਬੱਛਾ ਮਿਲ ਜੇ ਬੱਚਾ ਕਿਹੇ ਜੀ ਦਾ ਸਾਨੂੰ ਕੋਈ ਬੱਚਾ ਮਿਲਦਾ ਜਿਵੇਂ ਅੱਜ ਸਾਨੂੰ ਮਿਲਿਆ ਆਪਣਾ ਸੂਰ ਦਾ ਬੱਚਾ ਛੋਟਾ ਇਹ ਢਿੱਗ ਗਿਆ ਪਿਆ ਸਾਨੂੰ ਮਿਲ ਗਿਆ ਸੀ ਤੇ ਬਹੁਤ ਧੰਨਵਾਦ ਅਸੀਂ ਕਰਦੇ ਆ ਡਾਕਟਰ ਦਾ ਉਹਦੀ ਆ ਜਾਂਦਾ ਡਾਕਟਰ ਸ਼ੁਕਰੀਆ ਧੰਨਵਾਦ ਤੇ ਹੁਣ ਅਸੀਂ ਲੰਨੇ ਆ ਟੀਕਾ ਡਾਕਟਰ ਕਿਹੜਾ ਟੀਕਾ ਲਾਉਣ ਲੱਗਾ ਹੁਣ ਤੂੰ ਬੁਖਾਰ ਤੋਂ ਲਾਉਣ ਲੱਗਾ ਬੁਖਾਰ ਤੋਂ ਬੁਖਾਰ ਲੱਗ ਰਿਹਾ ਤੇ ਦੇਖ ਖੜਾ ਜਾ ਇੱਕ ਮਿੰਟ ਰੁਕ ਜਾ ਮੈਂ ਹੁਣ ਤਾਂ ਧੁੱਪੇ ਪਿਆ ਸੀ ਨਾ ਇਹ ਧੁੱਪੇ ਕਰਕੇ ਹੋ ਗਿਆ ਇਹ ਥੋਦੇ ਨੇ ਥੋੜਾ ਹੀ ਪੀਤਾ ਮੈਂ ਥੋੜਾ ਬੋਧਾ ਹੀ ਇੱਕ ਉਹ ਮਰਮਾਨੂ ਵੀ ਉਧਰਿਆ ਹੋਇਆ ਯਾਰ ਅੱਗੇ ਆਹੋ ਮੈਂ ਵੀ ਹੈਗਾ ਕੋਈ ਮੂੰਹ ਜਿਆ ਮੂੰਹ ਨੇ ਮਾਰਦਾ ਵਿਚਾਰ ਗਿਆ ਨਹੀਂ ਮੂੰਹ ਖੜੀ ਇਹ ਤਾਂ ਦੰਦੀ ਦੰਦੀ ਤੂੰ ਆ ਜਾ ਮੜੀ ਇੱਕ ਮਿੰਟ ਹੋਰ ਰੁਕ ਜਾ ਫਿਰ ਡਾਕਟਰ ਚੱਲ ਮੈਂ ਤੂੰ ਆ ਫੜੀ ਕੈਮਰਾ ਇੱਥੋਂ ਫੜ ਲਾ ਫੋਨ ਫੜ ਲਾ ਤੇ ਮੈਂ ਮੂੰਹ ਫੜ ਲੈਂਦਾ ਉਹ ਕਿਉਂ ਰੋਲੀ ਕਰੀ ਤੂੰ ਮੇਰਾ ਵੀਰ ਫੜ ਜਾਏ ਆਹ ਤਾਂ ਨਹੀਂ ਕੋਹ ਕਹਿੰਦਾ ਇਹ ਚਮੜੀ ਬਹੁਤ ਸਖਤ ਹੈ ਦੀ ਖੜ ਜਾ ਖੜ ਉਹ ਬੱਸ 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 ਜਾ ਬਈ ਕਹਿੰਦਾ ਮੈਂ ਤੈਨੂੰ ਦਵਾਈ ਦਿਨਾ ਕਹਾ ਦਵਾਈ ਦਾ ਇਹ ਕਿਵੇਂ ਪਿਉ ਫਿਰ ਦੰਦ ਚ ਪਾ ਕੇ ਉਹਦਾ ਠੀਕ ਆ ਲੱਤਾਂ ਮਾਰਦਾ ਬਈ ਚੁੰਗੜੀ ਚ ਪਾ ਕੇ ਆਹੋ ਚੁੰਗੜੀ ਪਾ ਕੇ ਪਿਆ ਅੱਜ ਉਹਦਾ ਕੱਲੋਂ ਉਹਦਾ ਫਰਕ ਆ ਕੱਲ ਬਾਹਲੀ ਠੰਡ ਮਾਰਦਾ ਸੀ ਕਿਸੇ ਦਿਨ ਤੱਕ ਤੜਾ ਕੱਲ ਨੂੰ ਹੀ ਲਾ ਦੇ ਜਾਂ ਥੜੇ ਲਾ ਦੀ ਇੱਥੇ ਲੱਗਾ ਵਿਚਾਰੇ ਦੇ ਠੀਕਾ